ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਭਾਸ਼ਾ ਵੰਨਗੀਆਂ ਭਾਸ਼ਾ ਵੰਨਗੀਆਂ ਵਾਲੇ ਕੁਐਸਚਨਸ ਕਰਾਂਗੇ। ਭਾਸ਼ਾ ਵੰਨਗੀ ਰਜੇ ਸੱਤ ਨੇ, ਸੱਤ ਦੇ ਵਿੱਚੋਂ ਆਪਾਂ ਜਿਹੜੇ ਸਭ ਤੋਂ ਪਹਿਲਾਂ ਕਰਾਂਗੇ ਪਿਜਿਨ ਤੇ ਕਰਿਓਲ। ਪਿਜਿਨ ਤੇ ਕਰਿਓਲ ਇਹ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ ਭਾਸ਼ਾ ਵੰਨਗੀਆਂ। ਹਾਂਜੀ, ਇਹਦੇ ਵਿੱਚ ਪਿਜਿਨ ਪਹਿਲਾਂ ਮੈਂ ਤੁਹਾਨੂੰ ਵੈਸੇ ਥੋੜ੍ਹਾ ਜਿਹਾ ਸਮਝਾ ਦਿੰਦੀ ਹਾਂ, ਹੈ ਨਾ, ਸ਼ੋਰਟ ਦੇ ਵਿੱਚ ਕਿ ਪਿਜਿਨ ਭਾਸ਼ਾ ਕਿਹੜੀ ਹੁੰਦੀ ਹੈ। ਪਿਜਿਨ ਭਾਸ਼ਾ ਉਹ ਹੁੰਦੀ ਹੈ ਜਦੋਂ ਦੋ ਅਣਜਾਣ ਵਿਅਕਤੀ, ਹੈ ਨਾ, ਆਪਾਂ ਕਿਤੇ ਵੀ ਜਾਂਦੇ ਹਾਂ, ਆਪਾਂ ਨੂੰ ਉਹਨਾਂ ਦੀ ਭਾਸ਼ਾ ਨਹੀਂ ਆਉਂਦੀ ਅਤੇ ਉਹਨਾਂ ਨੂੰ ਆਪਣੀ ਨਹੀਂ ਆ ਰਹੀ, ਹੈ ਨਾ, ਜੇ ਸਮਝ ਘੱਟ ਆ ਰਹੀ ਆ, ਤਾਂ ਉਸ ਸਮੇਂ ਆਪਾਂ ਕੰਮ ਚਲਾਉਣ ਲਈ ਜਿਹੜੀ ਥੋੜ੍ਹੀ ਬਹੁਤੀ ਭਾਸ਼ਾ ਵਰਤ ਲੈਂਦੇ ਹਾਂ। ਮੰਨ ਲਓ ਕੋਈ ਇੱਕ ਅੱਧਾ ਸ਼ਬਦ ਆਪਾਂ ਨੂੰ ਆਉਂਦਾ ਉਹਨਾਂ ਦੀ ਭਾਸ਼ਾ ਦਾ, ਹੈ ਨਾ, ਜਿਹਨਾਂ ਨਾਲ ਮੰਨ ਲਓ ਤੁਸੀਂ ਕਿਤੇ ਗਏ ਹੋਏ ਹੋ, ਉੱਥੋਂ ਦੀ ਤੁਹਾਨੂੰ ਭਾਸ਼ਾ ਨਹੀਂ ਆਉਂਦੀ, ਪਰ ਤੁਹਾਨੂੰ ਉੱਥੋਂ ਦੇ ਇੱਕ ਅੱਧੇ ਸ਼ਬਦ ਪਤਾ ਨੇ, ਤਾਂ ਇੱਕ ਇੱਕ ਅੱਧਾ ਸ਼ਬਦ ਉਹ ਬੋਲ ਦੋਗੇ, ਬਾਕੀ ਥੋੜ੍ਹਾ ਆਪਣੇ ਕੋਲੋਂ ਰਲਾ ਕੇ ਜੇ ਉਹਨੂੰ ਆਪਣੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰੋਗੇ, ਹੈ ਨਾ, ਅਤੇ ਅਗਲਾ ਵੀ ਆਪਾਂ ਨੂੰ ਉਵੇਂ ਆਪਣੇ ਜਾ ਜਾਣ ਪਛਾਣ ਦੀ ਥੋੜ੍ਹੀ ਬਹੁਤੀ ਭਾਸ਼ਾ ਥੋੜ੍ਹੀ ਬਹੁਤੀ ਆਪਦੀ ਰਲਾ ਕੇ ਕੰਮ ਚਲਾਊ ਜੀ ਇੱਕ, ਮਤਲਬ ਕਿ ਆਪਾਂ ਨੂੰ ਗੱਲ ਸਮਝਾਉਣ ਦੀ ਕੋਸ਼ਿਸ਼ ਕਰੂਗਾ। ਉਸ ਸਮੇਂ ਜਿਹੜੇ ਆਪਾਂ ਕੰਮ ਚਲਾਊ ਇੱਕ ਭਾਸ਼ਾ ਬਣਾਉਂਦੇ ਹਾਂ, ਠੀਕ ਆ, ਆਪਣੀ ਗੱਲ ਦੂਜੇ ਨੂੰ ਸਮਝਾਉਣ ਲਈ ਜਾਂ ਦੂਜੇ ਦੀ ਗੱਲ ਸਮਝਣ ਦੇ ਲਈ, ਤਾਂ ਉਹਨੂੰ ਆਪਾਂ ਕਿਹੜੀ ਭਾਸ਼ਾ ਕਹਿੰਦੇ ਹਾਂ? ਪਿਜਿਨ ਭਾਸ਼ਾ ਕਹਿੰਦੇ ਹਾਂ। ਅਤੇ ਇਹੀ ਕੰਮ ਚਲਾਊ ਭਾਸ਼ਾ ਜਦੋਂ ਦੋ ਜਣਿਆਂ ਨੇ ਅਪਣਾਈ, ਫਿਰ ਤਿੰਨ ਜਣਿਆਂ ਨੇ, ਫਿਰ ਚਾਰ ਜਣਿਆਂ ਨੇ, ਫਿਰ ਅੱਗੇ ਅੱਗੇ ਇਹਦਾ ਦਾਇਰਾ ਵੱਧ ਜਾਂਦਾ, ਹੌਲੀ ਹੌਲੀ ਕਾਫੀ ਲੋਕ ਉਹਨੂੰ ਬੋਲਣ ਲੱਗ ਜਾਂਦੇ ਨੇ। ਤਾਂ ਫਿਰ ਉਹ ਜਿਹੜੀ ਕੰਮ ਚਲਾਊ ਭਾਸ਼ਾ ਜਦੋਂ ਕਾਫੀ ਉਹਦਾ ਦਾਇਰਾ ਹੋ ਜਾਂਦਾ, ਤਾਂ ਅੱਗੇ ਉਹ ਜਿਹੜੇ ਕਿ ਭਾਸ਼ਾ ਦਾ ਰੂਪ ਅਖਤਿਆਰ ਕਰ ਲੈਂਦੀ ਹੈ, ਫਿਰ ਉਹ ਕੀ ਬਣ ਜਾਂਦੀ ਹੈ? ਕਰਿਓਲ ਬਣ ਜਾਂਦੀ ਹੈ, ਠੀਕ ਹੈ। ਹਾਂਜੀ, ਤਾਂ ਪਿਜਿਨ ਦਾ ਭਾਵ ਕੀ ਹੈ? ਕੰਮ ਚਲਾਊ ਭਾਸ਼ਾ, ਵੀ ਜਿਹੜੀ ਆਪਾਂ ਕੰਮ ਸਾਰਨ ਦੇ ਲਈ ਇੱਕ ਭਾਸ਼ਾ ਬਣਾ ਲੈਂਦੇ ਹਾਂ। ਜਦੋਂ ਦੋ ਵੱਖ ਵੱਖ ਭਾਸ਼ਾ ਨੂੰ ਬੋਲਣ ਵਾਲੇ ਵਿਅਕਤੀ ਆਪਸ ਦੇ ਵਿੱਚ ਮਿਲਦੇ ਨੇ, ਆਪਸ ਦੇ ਵਿੱਚ ਸੰਪਰਕ ਦੇ ਵਿੱਚ ਆਉਂਦੇ ਨੇ, ਤਾਂ ਵੱਖ ਵੱਖ ਭਾਸ਼ਾਵਾਂ ਵਾਲੇ ਵਿਅਕਤੀ ਜਾਂ ਲੋਕ ਇੱਕ ਦੂਜੇ ਨੂੰ ਆਪਣੀ ਗੱਲਬਾਤ ਸਮਝਾਉਣ ਲਈ ਜਿਹੜੀ ਕੰਮ ਚਲਾਊ ਭਾਸ਼ਾ ਦੀ ਵਰਤੋਂ ਕਰਦੇ ਨੇ, ਉਹਨੂੰ ਆਪਾਂ ਕਿਹੜੀ ਭਾਸ਼ਾ ਕਹਿੰਦੇ ਹਾਂ? ਪਿਜਿਨ ਭਾਸ਼ਾ ਕਿਹਾ ਜਾਂਦਾ। ਤਾਂ ਇਸ ਭਾਸ਼ਾ ਨੂੰ ਮਿਸ਼ਰਤ ਭਾਸ਼ਾ ਵੀ ਕਹਿ ਸਕਦੇ। ਮਿਸ਼ਰਤ ਭਾਸ਼ਾ ਕਿਵੇਂ? ਇੱਕ ਤਾਂ ਉਹਨੇ ਜਿਵੇਂ ਆਪਾਂ ਇੱਕ ਤਾਂ ਅਗਲੇ ਦੀ ਭਾਸ਼ਾ ਦੇ ਕੁਛ ਸ਼ਬਦ ਲਏ, ਕੁਛ ਆਪਾਂ ਆਪਣੀ ਭਾਸ਼ਾ ਦੇ ਸ਼ਬਦ ਲਏ, ਕੁਛ ਹੋਰ, ਮਤਲਬ ਕਿ ਆਪਾਂ ਨੇ ਸਾਰਾ ਰਲਾ ਕਰਤਾ, ਤਾਂ ਉਹ ਕੀ ਹੋ ਗਿਆ? ਮਿਸ਼ਰਣ ਕਰਤਾ, ਮਿਸ਼ਰਤ ਭਾਸ਼ਾ ਵੀ ਕਿਹਾ ਜਾਂਦਾ। ਅਤੇ ਇੱਕ ਮਿਲੀ ਜੁਲੀ ਭਾਸ਼ਾ ਹੋ ਜਾਂਦੀ ਆ, ਜੋ ਵੱਖ ਵੱਖ ਭਾਸ਼ਾਵਾਂ ਵਾਲੇ ਲੋਕ ਸੌਖੇ ਢੰਗ ਨਾਲ ਆਪਣੀ ਆਪਸੀ ਗੱਲਬਾਤ ਜਾਂ ਸੰਚਾਰ ਨੂੰ ਕਰ ਪਾਉਂਦੇ ਨੇ। ਅਤੇ ਪਿਜਿਨ ਭਾਸ਼ਾ ਨੂੰ ਵਧੇਰੇ ਸਰਲ ਅਤੇ ਸੰਖੇਪਿਤ ਹੁੰਦੇ ਆ। ਪਿਜਿਨ ਭਾਸ਼ਾ ਕੀ ਹੈ? ਵਧੇਰੇ ਸਰਲ ਹੁੰਦੀ ਆ। ਮਤਲਬ ਕਿ ਆਪਾਂ ਮੰਨ ਲਓ ਤੁਹਾਨੂੰ ਕਿਸੇ ਨਾਲ ਆਪਾਂ ਗੱਲ ਕਰ ਰਹੇ ਹਾਂ, ਜਾਂ ਆਪਾਂ ਬੰਗਾਲੀ ਭਾਸ਼ਾ ਦੇ ਵਿੱਚ ਆਪਾਂ ਗੱਲ ਕਰਨੀ ਚਾਹੁੰਦੇ ਹਾਂ, ਜਾਂ ਗੁਜਰਾਤੀ ਦੇ ਵਿੱਚ ਆਪਾਂ ਨੂੰ ਨਹੀਂ ਆਉਂਦੀ, ਤਾਂ ਉਸ ਸਮੇਂ ਆਪਾਂ ਕੁਛ ਇੰਗਲਿਸ਼ ਦੇ ਸ਼ਬਦ, ਕੁਛ ਹਿੰਦੀ ਦੇ ਸ਼ਬਦ, ਕੁਛ ਗੁਜਰਾਤੀ ਦੇ ਬੋਲ ਦਾਂਗੇ, ਤਾਂ ਉਹ ਆਪਣੇ ਲਈ ਤਾਂ ਸਰਲ ਹੋਊਗੀ ਅਤੇ ਆਪਾਂ ਸ਼ਬਦ ਵੀ ਛੋਟੇ ਛੋਟੇ ਬੋਲਾਂਗੇ, ਪੂਰੀ ਲੰਬੀ ਲੰਬੀ ਗੱਲ ਨਹੀਂ ਕਰ ਪਾਵਾਂਗੇ, ਕਿਉਂਕਿ ਲੰਬੀ ਲੰਬੀ ਗੱਲ ਆਪਾਂ ਆਪਣੀ ਭਾਸ਼ਾ 'ਚ ਕਰ ਸਕਦੇ ਹਾਂ, ਹੈ ਨਾ। ਤਾਂ ਮਤਲਬ ਕੀ ਹੋ ਗਿਆ ਵੀ ਇਹਦਾ ਰੂਪ ਆ ਜਿਹੜਾ ਕਿ ਸੰਖੇਪ ਹੁੰਦੀ ਆ। ਅਤੇ ਇਸ ਭਾਸ਼ਾ ਦਾ ਜਿਹੜਾ ਖੇਤਰ ਆ, ਦਾਇਰਾ, ਉਹ ਵੀ ਸੀਮਿਤ ਹੁੰਦਾ, ਕਿਉਂਕਿ ਦੋ ਜਣੇ ਗੱਲ ਕਰ ਰਹੇ ਨੇ, ਦੋ ਜਣੇ ਹੋਣਗੇ, ਵੱਧ ਤੋਂ ਵੱਧ ਦੋ ਪਰਸਨ ਤੁਹਾਡੇ ਨਾਲ ਹੋਰ ਹੋ ਸਕਦੇ ਨੇ। ਅਤੇ ਪਿਜਿਨ ਭਾਸ਼ਾ ਦੀ ਵਰਤੋਂ ਆਮ ਕਰਕੇ ਕਿਸੇ ਇਲਾਕੇ ਜਾਂ ਦੇਸ਼ ਵਿੱਚ ਜਾਣ ਵਾਲੇ ਵਪਾਰੀ ਜਾਂ ਸੈਲਾਨੀ ਲੋਕ ਕਰਦੇ ਨੇ। ਹਾਂਜੀ, ਪਿਜਿਨ ਭਾਸ਼ਾ ਦੀ ਵਰਤੋਂ ਕੌਣ ਕਰਦੇ ਨੇ? ਇੱਕ ਤਾਂ ਜਿਹੜੇ ਵਪਾਰੀ ਨੇ, ਮੰਨ ਲਓ ਤੁਸੀਂ ਵਪਾਰ ਕਰਨ ਜਾ ਰਹੇ ਹੋ ਤਾਂ ਉੱਥੇ ਤੁਹਾਨੂੰ ਉੱਥੋਂ ਦੀ ਭਾਸ਼ਾ ਨਹੀਂ ਆਉਂਦੀ, ਬਟ ਤੁਸੀਂ ਉਸ ਸਮੇਂ ਕੰਮ ਚਲਾਉਣ ਦੇ ਲਈ ਇੱਕ ਭਾਸ਼ਾ ਬੋਲੋਗੇ, ਹੈ ਨਾ, ਤਾਂ ਵਪਾਰੀ ਲੋਕ ਹੋ ਗਏ। ਅਤੇ ਸੈਲਾਨੀ ਕੀ ਹੋ ਗਏ? ਜਿਹੜੇ ਘੁੰਮਣ ਵਗੈਰਾ ਜਾਂਦੇ ਨੇ, ਹੈ ਨਾ।
ਉਹ ਲੋਕ ਇਸ ਭਾਸ਼ਾ ਦੀ ਜ਼ਿਆਦਾ ਵਰਤੋਂ ਕਰਦੇ ਨੇ। ਅਤੇ ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਪਿੰਜਣ ਦੋ ਭਾਸ਼ਾਵਾਂ ਦੇ ਸੰਪਰਕ ਤੋਂ ਪੈਦਾ ਹੁੰਦੀ ਹੈ। ਤਾਂ ਆਪਾਂ ਕਹਿ ਸਕਦੇ ਵੀ ਪਿੰਜਨ ਭਾਸ਼ਾ ਦੋ ਭਾਸ਼ਾਵਾਂ ਦੇ ਸੰਪਰਕ ਤੋਂ ਪੈਦਾ ਹੋ ਗਈ, ਦੋ ਵਿਅਕਤੀਆਂ ਦੇ ਜਿਹੜੀ ਆਪਣੀ ਆਪਣੀ ਭਾਸ਼ਾ ਸੀ ਉਹ ਤੋਂ ਜਿਹੜੀ ਭਾਸ਼ਾ ਵਿਕਸਿਤ ਹੋ ਗਈ ਹੋਊਗੀ ਪਿੰਜਣ। ਅਤੇ ਉਹ ਭਾਸ਼ਾ ਜੋ ਦੋ ਭਾਸ਼ ਭਾਸ਼ਾ ਸਮੁਦਾਵਾਂ ਦੇ ਆਪਸੀ ਸੰਚਾਰ ਦੀਆਂ ਜ਼ਰੂਰਤਾਂ ਨੂੰ ਮੁੱਖ ਰੱਖ ਕੇ ਵਿਕਸਿਤ ਹੁੰਦੀ ਆ। ਪਿੰਜਣ ਭਾਸ਼ਾ ਦੀ ਸਥਾਪਤੀ ਦੇ ਕੁਛ ਆਧਾਰ ਮੰਨੇ ਜਾਂਦੇ ਨੇ। ਸਭ ਤੋਂ ਪਹਿਲਾ ਆਧਾਰ ਕੀ ਹੈ? ਸੰਪਰਕ ਦੀ ਸਥਿਤੀ ਨੂੰ ਮੰਨਿਆ ਜਾਂਦਾ। ਹਾਂਜੀ, ਪਿੰਜਨ ਭਾਸ਼ਾ ਦੇ ਕੁਛ ਆਧਾਰ ਨੇ। ਸਭ ਤੋਂ ਪਹਿਲਾਂ ਕੀ ਹੈ? ਸੰਪਰਕ ਦੀ ਸਥਿਤੀ ਨੂੰ ਮੰਨਿਆ ਜਾਂਦਾ। ਮਤਲਬ ਕਿ ਤੁਸੀਂ ਜ ਵਪਾਰ ਕਰਨ ਜਾ ਰਹੇ ਹੋ ਜਾਂ ਘੁੰਮਣ ਜਾ ਰਹੇ ਹੋ, ਉਸ ਸਮੇਂ ਕਿਹੜੀ ਸਥਿਤੀ ਆ, ਉਸ ਦੇ ਅਕੋਰਡਿੰਗ ਆਪਾਂ ਭਾਸ਼ਾ ਦੀ ਵਰਤੋਂ ਕਰਦੇ ਹਾਂ। ਦੂਜਾ ਆਧਾਰ ਪ੍ਰੇਰਨਾ ਨੂੰ ਮੰਨਿਆ ਜਾਂਦਾ। ਪ੍ਰੇਰਨਾ ਕੀ? ਮੋਟੀਵੇਸ਼ਨ, ਹੈ ਨਾ, ਵੀ ਦੂਜੇ ਨੂੰ ਮੰਨ ਲਓ ਤੁਸੀਂ ਤੁਹਾਨੂੰ ਉੱਥੋਂ ਵਪਾਰ ਕਰਨ, ਤੁਹਾਨੂੰ ਉੱਥੋਂ ਦੀ ਭਾਸ਼ਾ ਨਹੀਂ ਆਉਂਦੀ, ਤਾਂ ਉੱਥੋਂ ਦੇ ਜਿਹੜੇ ਨੇ ਤੁਹਾਡੇ ਨਾਲ ਵਪਾਰ ਕਰਨਾ ਜਾਂ ਤੁਸੀਂ ਜਿੱਥੇ ਘੁੰਮਣ ਜਾ ਰਹੇ ਹੋ, ਹੈ ਨਾ, ਉਹ ਗਾਈਡ ਵੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂਗਾ। ਤੁਹਾਨੂੰ ਇਹਦੇ ਨਾਲ ਹੌਸਲਾ ਵਧੂਗਾ ਕਿ ਹਾਂ, ਇਹ ਸਾਨੂੰ ਗੱਲ ਸਮਝਾ ਪਾ ਰਿਹਾ, ਜਾਂ ਤੁਸੀਂ ਉਹਨੂੰ ਗੱਲ ਸਮਝਾ ਪਾ ਰਹੇ ਹੋ, ਤਾਂ ਤੁਹਾਡੇ ਮਨ ਦੇ ਵਿੱਚ ਪ੍ਰੇਰਨਾ ਹੋਊਗੀ ਕਿ ਹਾਂ, ਇਹ ਸਮਝ ਰਿਹਾ, ਆਪਾਂ ਇਹਨੂੰ ਹੋਰ ਵੀ ਸਮਝਾਈਏ। ਭਾਸ਼ਾਈ ਤਬਦੀਲੀ ਇਹਦਾ ਅਗਲਾ ਆਧਾਰ ਆ। ਅਤੇ ਅਗਲਾ ਆਧਾਰ ਕੀ ਹੋ ਗਿਆ ਇਹਦਾ? ਭਾਸ਼ਾਈ ਤਬਦੀਲੀ, ਮਤਲਬ ਕਿ ਭਾਸ਼ਾ ਆਪਣੀ ਟਰਾਂਸਫਰ ਹੋ ਜਾਂਦੀ ਆ। ਇਸ ਦੇ ਨਾਲ ਦੋਹਾਂ ਭਾਸ਼ਾਵਾਂ ਦੀ ਵਿਆਕਰਨਿਕ ਬਣਤਰ ਦੇ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ। ਬਟ ਜੇ ਆਪਾਂ ਕਹੀਏ ਕਿ ਵਿਆਕਰਨ ਦੇ ਤੌਰ 'ਤੇ ਜਿਹੜੀ ਆਪਾਂ ਦੋ ਭਾਸ਼ਾਵਾਂ ਤੋਂ ਇੱਕ ਅਲੱਗ ਭਾਸ਼ਾ ਬਣਾ ਲਈ, ਜਿਹੜੀਆਂ ਆਪਣੀ ਆਪਣੀ ਭਾਸ਼ਾਵਾਂ ਨੇ, ਉਹਨਾਂ ਦੀ ਵਿਆਕਰਨ ਦੇ ਵਿੱਚ ਕੋਈ ਪਰਿਵਰਤਨ ਨਹੀਂ ਆਊਗਾ, ਠੀਕ ਹੈ, ਕਿਉਂਕਿ ਇਹ ਭਾਸ਼ਾ ਧੁਨੀ 'ਤੇ ਆਧਾਰਿਤ ਹੁੰਦੀ ਹੈ। ਜਿਹੜੀ ਆਪਾਂ ਭਾਸ਼ਾ ਬੋਲਦੇ ਤਾਂ ਧੁਨੀ ਦੇ ਆਧਾਰ 'ਤੇ। ਮੰਨ ਲਓ ਹੁਣ ਆਪਾਂ ਇੱਕ ਮਲਵਈ ਭਾਸ਼ਾ ਹੈ ਨਾ, ਇੱਕ ਮਾਝੀ, ਆਪਣੀ ਟਕਸਾਲੀ ਭਾਸ਼ਾ ਹੈਗੀ ਆ ਮਾਝੀ, ਬਟ ਆਪਾਂ ਜਿਹੜੇ ਮਲਵਈ ਭਾਸ਼ਾ ਬੋਲਦੇ ਹਾਂ, ਬਟ ਇਹ ਥੋੜ੍ਹੀ ਹੈ ਕਿ ਆਪਣੀ ਜਿਹੜੀ ਵਿਆਕਰਨਿਕ ਬਣਤਰ ਆ, ਜਦੋਂ ਆਪਾਂ ਲਿਖਦੇ ਹਾਂ, ਹੁਣ ਆਪਾਂ ਲਿਖਣ ਟਾਈਮ ਥੋੜ੍ਹੀ ਆਪਾਂ ਜਿਹੜੇ ਟਕਸਾਲੀ ਭਾਸ਼ਾ ਦੇ ਵਿੱਚ ਸ਼ਬਦ ਲਿਖਣਾ, ਉਹ ਟਕਸਾਲੀ ਭਾਸ਼ਾ 'ਚ ਲਿਖਦੇ ਆ, ਉਹ ਮਲਵਈ ਭਾਸ਼ਾ 'ਚ ਨਹੀਂ ਲਿਖਦੇ, ਨਾ ਦੁਆਬੀ 'ਚ ਲਿਖਦੇ ਆ। ਤਾਂ ਪਿੰਜਣ ਜਿਹੜੀ ਭਾਸ਼ਾ, ਕਿਉਂਕਿ ਜਿਹੜੀ ਆਪਾਂ ਇਹ ਬੋਲ ਰਹੇ ਹਾਂ ਭਾਸ਼ਾ ਧੁਨੀ ਦੇ ਆਧਾਰ 'ਤੇ, ਕਿਉਂਕਿ ਅਤੇ ਪਿੰਜਨ ਭਾਸ਼ਾ ਲਈ ਆਸਾਨੀ ਨਾਲ ਉਚਾਰਿਆ ਜਾ ਸਕਣ ਵਾਲੀਆਂ ਧੁਨੀਆਂ ਨੂੰ ਆਪਾਂ ਦੋਹਾਂ ਭਾਸ਼ਾਵਾਂ ਦੇ ਵਿਆਕਰਨਿਕ ਨਿਯਮ ਨਿਯਮਾਂ ਨੂੰ ਆਧਾਰ ਬਣਾਇਆ ਜਾਂਦਾ। ਹਾਂ, ਵਿਆਕਰਨਿਕ ਨਿਯਮ ਨੂੰ ਆਪਾਂ ਆਧਾਰ ਬਣਾ ਸਕਦੇ, ਬਟ ਇਹ ਨਹੀਂ ਹੈਗਾ ਕਿ ਆਪਾਂ ਉਹਦੇ ਵਿਆਕਰਨਿਕ ਬਣਤਰ ਦੇ ਵਿੱਚ ਕੋਈ ਫਰਕ ਪਾ ਦਾਂਗੇ। ਪਰ ਉਹ ਵਿਆਕਰਨਿਕ ਨੇਮ ਕੀ ਹੁੰਦਾ? ਨਿਯਮ ਹੀ ਪ੍ਰਯੋਗ ਦੇ ਵਿੱਚ ਲਿਆਏ ਜਾਂਦੇ ਨੇ ਜੋ ਸਰਲ ਅਤੇ ਸੌਖੇ ਹੁੰਦੇ ਨੇ। ਹਾਂ, ਜਿਹੜੇ ਜਿਹੜੇ ਸੌਖੇ ਨੇ, ਸਰਲ ਨੇ, ਆਪਾਂ ਉਹੀ ਜਿਹੜੇ ਯੂਜ਼ ਕਰਾਂਗੇ, ਬਾਕੀ ਨਹੀਂ। ਹਾਂਜੀ, ਇਹ ਸੀ ਤੁਹਾਡਾ ਪਿੰਜਣ ਭਾਸ਼ਾ। ਅੱਗੇ ਆਪਾਂ ਕਰਾਂਗੇ ਕਰਿਓਲ। ਹਾਂਜੀ, ਕਰਿਓਲ ਭਾਸ਼ਾ ਕਿਹੜੀ ਹੈ? ਪਿੰਜਨ ਭਾਸ਼ਾ ਹੀ ਅੱਗੇ ਜਿਹੜਾ ਆਪਣਾ ਰੂਪ ਧਾਰਨ ਕਰ ਲੈਂਦੀ ਹੈ ਕਰਿਓਲ, ਜਦੋਂ ਉਹਨੂੰ ਕਾਫੀ ਜ਼ਿਆਦਾ ਅਪਣਾ ਲੈਂਦੇ ਨੇ। ਜਦੋਂ ਕੰਮ ਚਲਾਊ ਭਾਸ਼ਾ ਜਿਹੜੀ ਕਿ ਸਮਾਂ ਪਾ ਕੇ ਕਿਸੇ ਭਾਸ਼ਾਈ ਸਮਾਜ ਦੀ, ਮਤਲਬ ਕਿ ਕਿਸੇ ਸਮਾਜ ਦੀ ਸਥਾਨਕ ਭਾਸ਼ਾ ਬਣ ਜਾਂਦੀ ਆ, ਤਾਂ ਫਿਰ ਉਹ ਭਾਸ਼ਾ ਨੂੰ ਜਦੋਂ ਜ਼ਿਆਦਾ ਉਹਦਾ ਘੇਰਾ ਵੱਧ ਜਾਂਦਾ ਤਾਂ ਉਹ ਭਾਸ਼ਾ ਕਿਹੜੀ ਬਣ ਜਾਂਦੀ ਹੈ? ਕਰਿਓਲ ਬਣ ਜਾਂਦੀ ਆ। ਤਾਂ ਉਸ ਸਮੇਂ ਜਿਹੜੀ ਉਤਪੰਨ ਹੋਈ ਭਾਸ਼ਾ ਨੂੰ ਕਰਿਓਲ ਭਾਸ਼ਾ ਕਿਹਾ ਜਾਂਦਾ। ਅਸਲ ਦੇ ਵਿੱਚ ਜਿਹੜੀ ਕਰਿਓਲ ਭਾਸ਼ਾ।
ਹਾਂਜੀ, ਤਾਂ ਇਸ ਸਮੇਂ ਜਿਹੜੀ ਨਵੀਂ ਭਾਸ਼ਾ ਬਣਦੀ ਉਹਨੂੰ ਆਪਾਂ ਕਿਹੜੀ ਭਾਸ਼ਾ ਕਹਿੰਦੇ ਹਾਂ? ਕਰਿਓਲ ਭਾਸ਼ਾ। ਬਸ ਆਪਾਂ ਸ਼ੋਰਟ ਦੇ ਵਿੱਚ ਯਾਦ ਰੱਖਣਾ ਤੁਸੀਂ ਵੀ ਜਿਹੜੀ ਕੰਮ ਚਲਾਊ ਭਾਸ਼ਾ ਪਿਜਿਨ ਭਾਸ਼ਾ ਹੌਲੀ ਹੌਲੀ ਜਦੋਂ ਸਥਾਨਕ ਭਾਸ਼ਾ ਬਣ ਜਾਂਦੀ ਤਾਂ ਉਹ ਕਿਹੜੀ ਭਾਸ਼ਾ ਬਣ ਜਾਂਦੀ ਹੈ? ਕਰਿਓਲ ਬਣ ਜਾਂਦੀ ਆ। ਹਾਂਜੀ, ਅਸਲ ਦੇ ਵਿੱਚ ਜਿਹੜੀ ਕਰਿਓਲ ਭਾਸ਼ਾ ਦੀ ਵੰਨਗੀ ਉਹ ਪਿਜਿਨ ਭਾਸ਼ਾ 'ਤੇ ਆਧਾਰਿਤ ਆ, ਮਤਲਬ ਕਿ ਕਰਿਓਲ ਭਾਸ਼ਾ ਪਿਜਿਨ ਭਾਸ਼ਾ 'ਤੇ ਆਧਾਰਿਤ ਆ ਵੀ ਜੇ ਕਰਿਓਲ ਭਾਸ਼ਾ ਬਣੀ ਤਾਂ ਉਸ ਤੋਂ ਪਹਿਲਾਂ ਕਿਹੜੀ ਸੀ? ਪਿਜਿਨ ਭਾਸ਼ਾ ਸੀ। ਆਪਾਂ ਸਿੱਧੀ ਗੱਲ ਆਪਾਂ ਇਹ ਕਹਿ ਸਕਦੇ ਵੀ ਜੇ ਪਿਜਿਨ ਭਾਸ਼ਾ ਭਾਸ਼ਾ ਸੀ ਤਾਂ ਕਰਿਓਲ ਭਾਸ਼ਾ ਬਣੀ, ਕਿਉਂਕਿ ਪਿਜਿਨ ਭਾਸ਼ਾ ਹੀ ਅੱਗੇ ਕਿਹਦਾ ਰੂਪ ਧਾਰਨ ਕਰੂਗੀ? ਕਰਿਓਲ ਭਾਸ਼ਾ ਦਾ। ਜੇ ਹੁਣ ਪਿਜਿਨ ਭਾਸ਼ਾ ਹੀ ਨਹੀਂ ਹੋਊਗੀ ਤਾਂ ਫਿਰ ਕਰਿਓਲ ਕਿੱਥੋਂ ਬਣ ਜੂਗੀ? ਤਾਂ ਕਰਿਓਲ ਭਾਸ਼ਾ ਦਾ ਜਿਹੜਾ ਬੇਸ ਆ ਉਹ ਕਿਹੜੀ ਭਾਸ਼ਾ? ਪਿਜਿਨ ਆ। ਅਤੇ ਪਿਜਿਨ ਪੱਕੇ ਰੂਪ ਦੇ ਵਿੱਚ ਕਿਸੇ ਭਾਸ਼ਾਈ ਗਰੁੱਪ ਦੀ ਮਾਤ ਭਾਸ਼ਾ ਬਣ ਜਾਂਦੀ ਹੈ। ਹੁਣ ਜਿਹੜੀ ਪਿਜਿਨ ਭਾਸ਼ਾ ਮੰਨ ਲਓ ਉਹਨੂੰ ਦਸ ਜਣੇ ਬੋਲ ਰਹੇ ਸੀ, ਵੀਹ ਜਣੇ, ਅੱਗੇ ਫਿਰ ਸੌ, ਦੋ ਸੌ, ਚਾਰ ਸੌ, ਪੰਜ ਸੌ ਹੈ ਨਾ, ਉਹ ਸਥਾਨਕ ਇਲਾਕਾ ਬੋਲਣ ਲੱਗ ਜੂਗਾ। ਤਾਂ ਜਿਹੜਾ ਉਹ ਸਥਾਨਕ ਇਲਾਕਾ ਉਹਦੀ ਉਹ ਕਿਹੜੀ ਭਾਸ਼ਾ ਹੋਊਗੀ? ਮਾਤ ਭਾਸ਼ਾ ਹੋਊਗੀ। ਮਾਤ ਭਾਸ਼ਾ ਉਹ ਭਾਸ਼ਾ ਹੁੰਦੀ ਹੈ ਜਿਹੜੀ ਆਪਾਂ ਆਪਣੇ ਘਰ, ਪਰਿਵਾਰ, ਰਿਸ਼ਤੇਦਾਰਾਂ, ਠੀਕ ਹੈ, ਉਹਨਾਂ ਦੇ ਵਿੱਚ ਆਪਾਂ ਗੱਲਬਾਤ ਸਮੇਂ ਜਿਹੜੀ ਵਰਤੋਂ ਕਰਦੇ ਹਾਂ ਭਾਸ਼ਾ ਦੀ, ਜਿਹੜੀ ਆਪਾਂ ਘਰ ਤੋਂ ਸਿੱਖਦੇ, ਉਹ ਕਿਹੜੀ ਆਪਣੀ ਭਾਸ਼ਾ? ਮਾਤ ਭਾਸ਼ਾ। ਅਤੇ ਇਹਨੂੰ ਕਰਿਓਲ ਭਾਸ਼ਾ ਕਹਿੰਦੇ ਨੇ, ਠੀਕ ਹੈ, ਉਹੀ ਅੱਗੇ ਜਿਹੜੀ ਬਣ ਜਾਂਦੀ ਮਾਤ ਭਾਸ਼ਾ। ਸਾਡੇ ਦੇਸ਼ ਦੇ ਵਿੱਚ ਉਰਦੂ ਜਿਹੀ ਭਾਸ਼ਾ ਹੈ ਜਿਹੜੀ ਪਹਿਲਾਂ ਪਿਜਿਨ ਭਾਸ਼ਾ ਸੀ, ਫਿਰ ਹੌਲੀ ਹੌਲੀ ਰੂਪ ਧਾਰਨ ਕਰ ਗਈ ਕਰਿਓਲ ਭਾਸ਼ਾ, ਠੀਕ ਹੈ। ਅਤੇ ਜਦੋਂ ਪਿਜਿਨ ਭਾਸ਼ਾ ਕਰਿਓਲ ਭਾਸ਼ਾ ਦਾ ਰੂਪ ਧਾਰਨ ਕਰ ਲੈਂਦੀ ਹੈ ਤਾਂ ਇਹਦੇ ਸਥਿਰ ਨਿਯਮ ਬਣ ਜਾਂਦੇ ਨੇ। ਮਤਲਬ ਕਿ ਜਿਹੜੀ ਪਹਿਲਾਂ ਪਿਜਿਨ ਕੰਮ ਚਲਾਊ ਭਾਸ਼ਾ ਸੀ, ਜਦੋਂ ਕਰਿਓਲ ਭਾਸ਼ਾ ਬਣ ਜਾਂਦੀ ਹੈ ਫਿਰ ਉਹਦੇ ਕੁਛ ਨਿਯਮ ਬਣ ਜਾਂਦੇ ਨੇ, ਤਾਂ ਫਿਰ ਇਹ ਕਰੋ ਕਰਿਓਲ ਭਾਸ਼ਾ ਉਸ ਭਾਸ਼ਾਈ ਸਮੂਹ ਦੀ ਜਿਹੜੀ ਮਾਤ ਭਾਸ਼ਾ ਬਣ ਜਾਂਦੀ ਹੈ। ਮਤਲਬ ਕਿ ਜਿਹੜਾ ਉਹ ਸਮੂਹ ਹੁੰਦਾ ਉਹਦੀ ਫਿਰ ਕਿਹੜੀ ਭਾਸ਼ਾ ਬਣ ਜਾਂਦੀ ਹੈ? ਮਾਤ ਭਾਸ਼ਾ ਬਣ ਜਾਂਦੀ ਹੈ। ਅਤੇ ਅੱਗੇ ਪੀੜ੍ਹੀ ਦਰ ਪੀੜ੍ਹੀ ਅੱਗੇ ਉਹ ਚੱਲਦੀ ਰਹਿੰਦੀ ਹੈ, ਪੀੜ੍ਹੀ ਦਰ ਪੀੜ੍ਹੀ ਅੱਗੇ ਉਹ ਚੱਲਦੀ ਰਹਿੰਦੀ। ਮੰਨ ਲਓ ਹੁਣ ਕਿਸੇ ਘਰ ਦੇ ਵਿੱਚ ਬੱਚਾ ਹੈ ਨਾ, ਉਹ ਉਸ ਸਕੂਲ 'ਚ ਆਪਣੇ ਘਰ 'ਚ ਪੰਜਾਬੀ ਬੋਲ ਰਿਹਾ, ਬਟ ਉਹ ਸਕੂਲ 'ਚ ਹਿੰਦੀ ਜਾਂ ਇੰਗਲਿਸ਼ ਬੋਲ ਰਿਹਾ, ਤਾਂ ਘਰ ਆ ਕੇ ਵੀ ਉਹ ਥੋੜ੍ਹੇ ਥੋੜ੍ਹੇ ਸ਼ਬਦ ਉਹੀ ਬੋਲਣੇ ਸ਼ੁਰੂ ਕਰ ਦੂਗਾ, ਹੈ ਨਾ। ਅੱਗੇ ਜਿਹੜੀ ਜਨਰੇਸ਼ਨ ਹੋਊਗੀ ਉਹ ਵੀ ਐਵੇਂ ਕਰਨਾ ਸ਼ੁਰੂ ਕਰ ਦੂਗੀ, ਤਾਂ ਉਸ ਉਹ ਹੌਲੀ ਹੌਲੀ ਅੱਗੇ ਅੱਗੇ ਆਪਣਾ ਜਿਹੜੇ ਸਟੈਪ ਵੱਧਦੇ ਰਹਿਣਗੇ, ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹੂਗੀ। ਤਾਂ ਪਿਜਿਨ ਭਾਸ਼ਾ ਬੋਲਣ ਵਾਲੇ ਮਾਤਾ ਪਿਤਾ ਬੱਚੇ ਆਮ ਕਰਕੇ ਪਿਜਿਨ ਭਾਸ਼ਾ ਨੂੰ ਮਾਤ ਭਾਸ਼ਾ ਮਤਲਬ ਕਿ ਗ੍ਰਹਿਣ ਕਰ ਲੈਂਦੇ। ਉਹੀ ਜਿਵੇਂ ਮੈਂ ਉਦਾਹਰਨ ਦਿੱਤੀ ਹੈ ਵੀ ਜੇ ਕੋਈ ਪਿਜਿਨ ਭਾਸ਼ਾ ਬੋਲ ਰਿਹਾ, ਕੰਮ ਚਲਾਊ ਭਾਸ਼ਾ ਬੋਲ ਰਿਹਾ, ਤਾਂ ਅੱਗੇ ਕਰਿਓਲ ਭਾਸ਼ਾ ਬਣ ਜੂਗੀ ਹੌਲੀ, ਕਿਉਂਕਿ ਉਹ ਉਹਨਾਂ ਦੀ ਮਾਤ ਭਾਸ਼ਾ ਬਣ ਜੂਗੀ। ਤਾਂ ਇਸ ਸਥਿਤੀ ਵਿੱਚ ਜਿਹੜੀ ਮਾਤਾ ਪਿਤਾ ਦੀ ਪਿਜਿਨ ਭਾਸ਼ਾ ਸੀ ਉਹ ਬੱਚਿਆਂ ਲਈ ਕੀ ਬਣ ਜੂਗੀ? ਕਰਿਓਲ ਭਾਸ਼ਾ ਬਣ ਜੂਗੀ, ਕਿਉਂਕਿ ਉਹ ਘਰ 'ਚੋਂ ਸਿੱਖੀ ਉਹਨਾਂ ਨੇ, ਮਾਂ ਬਾਪ ਤੋਂ ਸਿੱਖੀ, ਉਹ ਅੱਗੇ ਉਹਨਾਂ ਦੀ ਕਿਹੜੀ ਭਾਸ਼ਾ ਬਣ ਗਈ? ਕਰਿਓਲ ਭਾਸ਼ਾ ਬਣ ਗਈ। ਤਾਂ ਕਰਿਓਲ ਉਤਪਤੀ ਉਦੋਂ ਹੁੰਦੀ ਹੈ ਜਦੋਂ ਘੱਟ ਗਿਣਤੀ ਬੁਲਾਰੇ ਬਹੁ ਗਿਣਤੀ ਭਾਸ਼ਾ ਦੇ ਸੰਪਰਕ ਦੇ ਵਿੱਚ ਆਉਂਦੇ ਨੇ। ਮਤਲਬ ਕਿ ਘੱਟ ਗਿਣਤੀ ਦੇ ਬੁਲਾਰੇ ਜਦੋਂ ਜ਼ਿਆਦਾ ਗਿਣਤੀ ਦੇ ਬੁਲਾਰਿਆਂ ਦੇ ਵਿੱਚ ਆ ਜਾਂਦੇ ਨੇ, ਤਾਂ ਉਹ ਜਿਹੜੇ ਮਤਲਬ ਕਿ ਥੋੜ੍ਹੇ ਬੋਲਣ ਵਾਲੇ ਜਦੋਂ ਜ਼ਿਆਦਾ ਬੋਲਣ ਵਾਲੇ ਬਣ ਜਾਂਦੇ ਨੇ ਤਾਂ ਕਿਹੜੀ ਭਾਸ਼ਾ ਬਣ ਜਾਂਦੀ ਹੈ? ਕਰਿਓਲ ਭਾਸ਼ਾ ਬਣ ਜਾਂਦੀ ਆ। ਅਤੇ ਇਹਦੀ ਆਪਣੀ ਵਿਆਕਰਨ ਹੁੰਦੀ ਆ। ਕਰਿਓਲ ਭਾਸ਼ਾ ਪਹਿਲਾਂ ਪਹਿਲਾਂ ਅਫਰੀਕੀ ਗੁਲਾਮਾਂ ਦੀ ਔਲਾਦ ਦੇ ਵਿੱਚ ਇਹ ਪੈਦਾ ਹੋਈ। ਅਤੇ ਅੱਜ ਕੱਲ੍ਹ ਬਹੁਤ ਸਾਰੇ ਭਾਸ਼ਾਈ ਸਮੂਹ ਐਵੇਂ ਦੇ ਨੇ ਜੋ ਕਈ ਕਾਰਨਾਂ ਕਰਕੇ ਬਹੁ ਗਿਣਤੀ ਭਾਸ਼ਾ ਸਮੂਹਾਂ ਦੇ ਵਿੱਚ ਵਿਚਰਦੇ ਨੇ, ਤਾਂ ਕਰਿਓਲ ਭਾਸ਼ਾ ਦੀ ਵਰਤੋਂ ਕਰਦੇ ਨੇ। ਮਤਲਬ ਕਿ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਪਹਿਲਾਂ ਪਿਜਿਨ ਭਾਸ਼ਾ ਹੌਲੀ ਹੌਲੀ ਕਰਿਓਲ ਭਾਸ਼ਾ ਬਣ ਜਾਂਦੀ ਹੈ ਜਿਨ੍ਹਾਂ ਦੀ ਆਪਣੀ, ਅਤੇ ਕੁਝ ਸਮਾਂ ਬੀਤਣ ਮਗਰੋਂ ਕਰਿਓਲ ਮਾਤ ਭਾਸ਼ਾ ਦਾ ਬੁਲਾਰਾ ਅਤੇ ਉਹਦੀ ਔਲਾਦ ਸਥਾਨਕ ਭਾਸ਼ਾ ਰੂਪ ਕਰਨ ਗ੍ਰਹਿਣ ਕਰ ਜਾਂਦੇ, ਮਤਲਬ ਕਿ ਉਹਨਾਂ ਦੀ ਮਾਤ ਭਾਸ਼ਾ ਬਣ ਜਾਂਦੀ ਆ, ਬਹੁਗਿਣਤੀ ਲੋਕਾਂ ਦੀ ਉਹ ਭਾਸ਼ਾ ਬਣ ਜਾਂਦੀ ਹੈ। ਸੋ ਇਸ ਤੁਹਾਡੇ ਪਿਜਿਨ ਅਤੇ ਕਰਿਓਲ ਭਾਸ਼ਾ, ਅਤੇ I hope ਤੁਸੀਂ ਸਮਝ ਗਏ ਹੋਵੋਗੇ।